ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਕਹਾਣੀ ਦੇ ਨਾਲ। ਕਹਾਣੀ ਬਹੁਤ ਹੀ ਭਾਵੁਕ ਕਰਨ ਵਾਲੀ ਆ, ਕਹਾਣੀ ਨੂੰ ਪੂਰਾ ਸੁਣਿਓ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਇਹ ਕਹਾਣੀ ਇੱਕ ਅਜਿਹੀ ਕੁੜੀ ਦੀ ਕਹਾਣੀ ਆ ਜਿਸ ਨੇ ਆਪਣੀ ਮਰਜ਼ੀ ਨਾਲ ਆਪਣੇ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਇਆ ਤੇ ਉਹਦਾ ਭਰਾ ਉਹਦੇ ਨਾਲ ਕਿੰਨੇ ਸਾਲ ਗੁੱਸੇ ਰਿਹਾ। ਆਖਰ ਨੂੰ ਉਹ ਇੱਕ ਦਿਨ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਉਂਦੀ ਆ ਤੇ ਫੇਰ ਕੀ ਹੁੰਦਾ। ਕਹਾਣੀ ਬਹੁਤ ਹੀ ਭਾਵੁਕ ਕਰਨ ਵਾਲੀ ਆ ਅਤੇ ਸਿੱਖਿਆ ਦੇਣ ਵਾਲੀ ਆ। ਰਮਨ ਅਤੇ ਕਮਲ ਦੋਨਾਂ ਭੈਣ ਭਰਾਵਾਂ ਦਾ ਆਪਸ ਵਿੱਚ ਬੜਾ ਹੀ ਪਿਆਰ ਹੁੰਦਾ। ਰਮਨ ਤੇ ਕਮਲ ਨੂੰ ਉਹਦੇ ਮਾਪਿਆਂ ਨੇ ਬਰਾਬਰ-ਬਰਾਬਰ ਪੜ੍ਹਾਇਆ, ਬਰਾਬਰ ਦੀ ਸਿੱਖਿਆ ਦਿੱਤੀ ਤੇ ਬਰਾਬਰ ਦਾ ਹੀ ਪਾਲਣ ਪੋਸ਼ਣ ਕੀਤਾ। ਉਹਨਾਂ ਦੇ ਮਾਂ-ਬਾਪ ਨੇ ਦੋਨਾਂ ਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਛੱਡੀ ਸੀ। ਦੋਨੋਂ ਭੈਣ ਭਰਾ ਦੇ ਵਿੱਚ ਸਿਰਫ ਦੋ ਸਾਲ ਦੀ ਵਿੱਥ ਸੀ ਤੇ ਦੋਨੋਂ ਇੱਕ ਸਕੂਲ ਵਿੱਚ ਹੀ ਪੜ੍ਹਦੇ ਸੀ। ਰਮਨ ਵੱਡੀ ਸੀ ਤੇ ਕਮਲ ਛੋਟਾ ਸੀ। ਕਮਲ ਆਪਣੀ ਭੈਣ ਨੂੰ ਇੰਨਾ ਪਿਆਰ ਕਰਦਾ ਸੀ ਕਿ ਰਮਨ ਕੋਈ ਵੀ ਗੱਲ ਕਹਿੰਦੀ, ਕਮਲ ਉਸ ਦੀ ਗੱਲ ਦੇ ਵਿੱਚ ਹਾਮੀ ਭਰ ਦਿੰਦਾ। ਜੇ ਕਦੇ ਘਰ ਦੇ ਉਹਦੀ ਗੱਲ ਨਾ ਮੰਨਦੇ, ਕੋਈ ਚੀਜ਼ ਲਿਆਉਣੀ ਹੁੰਦੀ ਜਾਂ ਕਿਤੇ ਜਾਣਾ ਹੁੰਦਾ ਤਾਂ ਕਮਲ ਬਹੁਤ ਜ਼ੋਰ ਲਾ ਕੇ ਸਿਫਾਰਸ਼ ਪਾਉਂਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਦੋਨੋਂ ਭੈਣ ਭਰਾ ਪ੍ਰਾਇਮਰੀ ਤੋਂ ਹਾਈ ਸਕੂਲ ਦੇ ਵਿੱਚ ਚਲੇ ਜਾਂਦੇ ਨੇ ਤੇ ਇੱਕੋ ਸਕੂਲ ਦੇ ਵਿੱਚ ਪੜ੍ਹ ਰਹੇ ਹੁੰਦੇ ਨੇ। ਸਮਾਂ ਗੁਜ਼ਰਿਆ, ਦੋਨਾਂ ਨੇ ਦਸਵੀਂ ਪਾਸ ਕਰ ਲਈ। ਦਸਵੀਂ ਤੋਂ ਬਾਅਦ ਕਮਲ ਕਿਸੇ ਹੋਰ ਸਕੂਲ ਦੇ ਵਿੱਚ ਪੜ੍ਹਨ ਲੱਗ ਗਿਆ ਅਤੇ ਰਮਨ ਕੁੜੀਆਂ ਦੇ ਕਾ ਸਕੂਲ ਵਿੱਚ ਪੜ੍ਹਨ ਲੱਗ ਜਾਂਦੀ ਹੈ। ਦੋਨਾਂ ਦੀ ਪਲੱਸ ਟੂ ਹੋ ਜਾਂਦੀ ਹੈ। ਪਲੱਸ ਟੂ ਤੋਂ ਬਾਅਦ ਰਮਨ ਚਾਹੁੰਦੀ ਹੈ ਕਿ ਮੈਂ ਕਾਲਜ ਦੀ ਪੜ੍ਹਾਈ ਕਰਾਂ ਤੇ ਉਸਦੇ ਪਾਪਾ ਵੀ ਮੱਥੇ ਵੱਟ ਨਹੀਂ ਪਾਉਂਦੇ, ਉਹ ਆਪਣੀ ਧੀ ਨੂੰ ਕਾਲਜ ਦੇ ਵਿੱਚ ਪੜ੍ਹਨ ਲਾ ਦਿੰਦੇ ਨੇ। ਕਾਲਜ ਦੇ ਵਿੱਚ ਪੜ੍ਹਨ ਤੋਂ ਬਾਅਦ ਉਹ ਇੱਕ ਬੈਂਕ ਦੇ ਵਿੱਚ ਨੌਕਰੀ ਕਰਨ ਲੱਗਦੀ ਹੈ। ਭਾਵੇਂ ਕਿ ਇਹ ਨੌਕਰੀ ਕੱਚੀ ਸੀ, ਪਰ ਤਨਖਾਹ ਵਧੀਆ ਸੀ। ਬੈਂਕ ਦੇ ਵਿੱਚ ਕੰਮ ਕਰਦਿਆਂ ਰਮਨ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋ ਜਾਂਦੀ ਆ। ਉਹ ਮੁੰਡਾ ਹਰ ਇੱਕ ਨਾਲ ਨਹੀਂ ਬੋਲਦਾ ਸੀ। ਜਦੋਂ ਕਦੇ ਰਮਨ ਬੁਲਾਉਂਦੀ ਤਾਂ ਉਹ ਉਸ ਦੀ ਗੱਲ ਦਾ ਹੱਸ ਕੇ ਜਵਾਬ ਦੇ ਦਿੰਦਾ ਸੀ। ਰਮਨ ਨੂੰ ਵੀ ਉਸ ਮੁੰਡੇ ਨਾਲ ਗੱਲ ਕਰਨੀ ਵਧੀਆ ਲੱਗਦੀ ਸੀ। ਹੌਲੀ-ਹੌਲੀ ਰਮਨ ਅਤੇ ਉਸ ਮੁੰਡਾ, ਜਿਹਦਾ ਨਾਮ ਤਾਰੀ ਹੁੰਦਾ, ਤਾਰੀ ਨਾਲ ਖੁੱਲ੍ਹੀਆਂ ਗੱਲਾਂ ਕਰਦੀ ਆ। ਤਾਰੀ ਵੀ ਆਪਣਾ ਦੁੱਖ ਸੁੱਖ ਰਮਨ ਨਾਲ ਕਰਨ ਲੱਗਦਾ। ਇੱਕ ਦਿਨ ਤਾਰੀ ਰਮਨ ਨੂੰ ਦੱਸਦਾ ਕਿ ਉਸਦੇ ਮਾਤਾ-ਪਿਤਾ ਦੀ ਬਚਪਨ ਦੇ ਵਿੱਚ ਹੀ ਮੌਤ ਹੋ ਗਈ ਸੀ। ਉਹ ਉਦੋਂ ਬਹੁਤ ਛੋਟਾ ਸੀ, ਉਹਨੂੰ ਤਾਂ ਆਪਣੇ ਮਾਤਾ-ਪਿਤਾ ਦੇ ਚਿਹਰੇ ਵੀ ਯਾਦ ਨਹੀਂ, ਇਸੇ ਲਈ ਉਹ ਚੁੱਪ-ਚੁੱਪ ਰਹਿੰਦਾ ਹੈ। ਹੁਣ ਉਸ ਨੂੰ ਉਸਦੀ ਭੂਆ ਨੇ ਪਾਲਿਆ ਅਤੇ ਪੜ੍ਹਾਇਆ ਹੈ। ਉਹ ਆਪਣੀ ਭੂਆ ਨੂੰ ਬੜਾ ਪਿਆਰ ਕਰਦਾ ਹੈ ਅਤੇ ਆਪਣੀ ਭੂਆ ਦੇ ਘਰ ਹੀ ਰਹਿੰਦਾ ਹੈ। ਇਹ ਗੱਲ ਸੁਣ ਕੇ ਰਮਨ ਨੂੰ ਬੜਾ ਦੁੱਖ ਲੱਗਦਾ ਹੈ ਅਤੇ ਉਸ ਨੂੰ ਤਾਰੀ ਨਾਲ ਹੋਰ ਵੀ ਹਮਦਰਦੀ ਹੋ ਜਾਂਦੀ ਹੈ। ਹੁਣ ਰਮਨ ਅਤੇ ਤਾਰੀ ਇੱਕ ਦੂਜੇ ਦਾ ਬਿਲਕੁਲ ਵੀ ਵਸਾਹ ਨਾ ਕਰਦੇ। ਜਿੰਨਾ ਟਾਈਮ ਉਹ ਆ ਕੇ ਇੱਕ ਦੂਜੇ ਨੂੰ ਮਿਲ ਨਾ ਲੈਂਦੇ, ਘਰ ਜਾ ਕੇ ਵੀ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਗੁੱਡ ਨਾਈਟ ਨਾ ਕਰਦੇ, ਤਾਂ ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ।
ਹੌਲੀ-ਹੌਲੀ ਸਮਾਂ ਗੁਜ਼ਰਦਾ, ਉਹਨਾਂ ਦੀ ਦੋਸਤੀ ਨੂੰ ਇੱਕ ਸਾਲ ਹੋ ਜਾਂਦਾ। ਹੁਣ ਰਮਨ ਅਤੇ ਤਾਰੀ ਇਹ ਸੋਚਣ ਲੱਗਦੇ ਆ ਕਿ ਅਸੀਂ ਇੱਕ ਦੂਜੇ ਨਾਲ ਜੁੜ ਚੁੱਕੇ ਹਾਂ, ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਹਾਂ। ਉਹ ਆਪਣੇ ਵਿਆਹ ਦੀ ਗੱਲ ਬਾਰੇ ਸੋਚਦੇ ਆ। ਤਾਰੀ ਕਹਿੰਦਾ, ਮੇਰੀ ਭੂਆ ਨੂੰ ਤਾਂ ਕੋਈ ਇਤਰਾਜ਼ ਨਹੀਂ ਹੋਵੇਗਾ। ਮੇਰੀ ਭੂਆ ਤਾਂ ਚਾਹੁੰਦੀ ਹੈ ਕਿ ਮੇਰਾ ਵਿਆਹ ਹੋਵੇ ਤੇ ਮੈਂ ਆਪਣਾ ਘਰ ਸੰਭਾਲਾਂ। ਭਾਵੇਂ ਕਿ ਮੇਰੀ ਭੂਆ ਨੂੰ ਮੇਰੇ ਰਹਿਣ ਦੀ ਕੋਈ ਔਖ ਨਹੀਂ, ਪਰ ਉਹ ਚਾਹੁੰਦੀ ਹੈ ਕਿ ਉਸ ਦੇ ਪੇਕਿਆਂ ਦਾ ਘਰ ਦਾ ਬਾਰ ਖੁੱਲ੍ਹਾ ਰਹੇ, ਉਸ ਦੀ ਭਤੀਜ ਨੂੰਹ ਆਵੇ ਅਤੇ ਉਹ ਪੇਕੇ ਜਾਂਦੀ ਹੋਵੇ। ਇੱਧਰ ਰਮਨ ਕਹਿੰਦੀ ਹੈ ਕਿ ਮੇਰੇ ਮਾਤਾ-ਪਿਤਾ ਵੀ ਆਪਣੇ ਰਿਸ਼ਤੇ ਲਈ ਹਾਂ ਕਰ ਦੇਣਗੇ। ਇੱਕ ਦਿਨ ਰਮਨ ਆਪਣੀ ਮਾਂ ਨੂੰ ਤਾਰੀ ਬਾਰੇ ਦੱਸਦੀ ਹੈ ਅਤੇ ਉਸ ਨਾਲ ਮਿਲਣ ਲਈ ਕਹਿੰਦੀ ਹੈ। ਰਮਨ ਦੀ ਮਾਂ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹੈ। ਜਦੋਂ ਦੋਨੋਂ ਜੀ ਕਮਲ ਨਾਲ ਗੱਲ ਕਰਦੇ ਨੇ ਤਾਂ ਕਮਲ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ। ਕਮਲ ਕਹਿੰਦਾ ਕਿ ਮੈਂ ਆਪਣੀ ਭੈਣ ਦਾ ਰਿਸ਼ਤਾ ਉੱਥੇ ਕਰਾਂਗਾ ਜਿੱਥੇ ਮੈਨੂੰ ਵਧੀਆ ਲੱਗੇਗਾ। ਹੁਣ ਘਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਬਹਿਸਬਾਜ਼ੀ ਹੁੰਦੀ ਹੈ। ਕਮਲ ਆਪਣੀ ਜਿੱਦ ਤੇ ਅੜ ਜਾਂਦਾ ਹੈ। ਰਮਨ ਉਸ ਨੂੰ ਕਹਿੰਦੀ ਹੈ ਕਿ ਵੀਰੇ, ਨਿੱਕੇ ਹੁੰਦਿਆਂ ਤਾਂ ਤੂੰ ਮੇਰੀ ਹਰ ਗੱਲ ਮੰਨਦਾ ਸੀ ਅਤੇ ਮਾਪਿਆਂ ਨੂੰ ਵੀ ਮਨਾ ਲੈਂਦਾ ਸੀ, ਪਰ ਹੁਣ ਤੂੰ ਮੇਰੀ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ, ਇਹਦੇ ਤੇ ਖੁਸ਼ ਕਿਉਂ ਨਹੀਂ? ਉਹ ਕਹਿੰਦਾ ਸੀ ਕਿ ਰਮਨ, ਤੂੰ ਭਾਵੇਂ ਮੇਰੀ ਜਾਨ ਮੰਗ ਲੈ, ਹਾਜ਼ਰ ਹੋਵੇਗੀ, ਪਰ ਮੈਂ ਲਵ ਮੈਰਿਜ ਦੇ ਖਿਲਾਫ ਹਾਂ। ਉਹ ਆਪਣੇ ਭਰਾ ਨੂੰ ਬੜਾ ਸਮਝਾਉਂਦੀ ਹੈ, ਉਸ ਦੇ ਮਾਂ-ਪਿਓ ਵੀ ਉਸ ਨੂੰ ਸਮਝਾਉਂਦੇ ਨੇ, ਪਰ ਉਹ ਨਹੀਂ ਸਮਝਦਾ। ਘਰ ਦੇ ਵਿੱਚ ਕਈ ਦਿਨ ਕਲੇਸ਼ ਰਹਿੰਦਾ ਹੈ। ਰਮਨ ਦੇ ਮਾਤਾ-ਪਿਤਾ ਇਹ ਫੈਸਲਾ ਕਰ ਲੈਂਦੇ ਨੇ ਕਿ ਅਸੀਂ ਆਪਣੀ ਧੀ ਦਾ ਵਿਆਹ ਉਸ ਦੀ ਮਰਜ਼ੀ ਨਾਲ ਕਰਾਂਗੇ। ਤਾਂ ਕਮਲ ਵਿਆਹ ਲਈ ਤਾਂ ਹਾਂ ਕਰ ਦਿੰਦਾ ਹੈ, ਪਰ ਉਹ ਕਹਿੰਦਾ ਹੈ ਕਿ ਮੈਂ ਕਦੇ ਵੀ ਇਸ ਦੇ ਸਹੁਰੇ ਨਹੀਂ ਜਾਵਾਂਗਾ। ਉਸ ਦੇ ਮਾਪਿਆਂ ਨੂੰ ਇਹ ਹੁੰਦਾ ਹੈ ਕਿ ਚਲੋ ਇੱਕ ਵਾਰ ਗੁੱਸਾ ਹੈ, ਜਦੋਂ ਵਿਆਹ ਹੋ ਗਿਆ ਤਾਂ ਆਪੇ ਘੁਲ ਮਿਲ ਜਾਵੇਗਾ। ਇਸ ਲਈ ਰਮਨ ਦੇ ਘਰ ਦੇ ਤਾਰੀ ਨਾਲ ਉਸ ਦਾ ਰਿਸ਼ਤਾ ਕਰ ਦਿੰਦੇ ਨੇ। ਦੋਨਾਂ ਧਿਰਾਂ ਦੀ ਸਹਿਮਤੀ ਤੋਂ ਬਾਅਦ ਸ਼ਗਨ ਕਰ ਦਿੱਤਾ ਜਾਂਦਾ ਹੈ ਅਤੇ ਪੰਦਰਾਂ ਦਿਨ ਬਾਅਦ ਦਾ ਹੀ ਵਿਆਹ ਰੱਖ ਦਿੱਤਾ ਜਾਂਦਾ ਹੈ। ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਤੇ ਚੱਲ ਰਹੀਆਂ ਹੁੰਦੀਆਂ ਨੇ, ਪਰ ਕਮਲ ਆਪਣੀ ਭੈਣ ਨੂੰ ਬੁਲਾਉਣਾ ਛੱਡ ਦਿੰਦਾ ਹੈ। ਰਮਨ ਦਾ ਮਨ ਦੁਖੀ ਵੀ ਹੁੰਦਾ ਹੈ, ਕਿਉਂਕਿ ਜਿੱਥੇ ਉਹ ਹਰ ਗੱਲ ਆਪਣੇ ਭਰਾ ਨਾਲ ਸਾਂਝੀ ਕਰਦੀ ਸੀ, ਹਰ ਇੱਕ ਚੀਜ਼ ਖਰੀਦਣ ਵੇਲੇ ਆਪਣੇ ਭਰਾ ਦੀ ਰਾਏ ਲੈਂਦੀ ਸੀ, ਹੁਣ ਉਸ ਦੀ ਜ਼ਿੰਦਗੀ ਦੇ ਬਹੁਤ ਵੱਡੇ-ਵੱਡੇ ਫੈਸਲੇ ਹੋ ਰਹੇ ਸੀ, ਪਰ ਉਸ ਦਾ ਭਰਾ ਉਹਦੇ ਨਾਲ ਨਾਰਾਜ਼ ਸੀ। ਉਸ ਦਾ ਮਨ ਦੁਖੀ ਹੁੰਦਾ ਹੈ। ਕਦੇ-ਕਦੇ ਉਹ ਸੋਚਦੀ ਹੈ ਕਿ ਕੀ ਮੈਂ ਇਹ ਵਿਆਹ ਕਰਵਾ ਕੇ ਖੁਸ਼ ਰਹਾਂਗੀ? ਪਰ ਹੁਣ ਜੋ ਹੋਣਾ ਸੀ ਹੋ ਗਿਆ। ਵਿਆਹ ਦਾ ਦਿਨ ਆ ਜਾਂਦਾ ਹੈ। ਰਮਨ ਦਾ ਵਿਆਹ ਹੋ ਜਾਂਦਾ ਹੈ, ਪਰ ਕਮਲ ਡੋਲੀ ਤੋਰਨ ਵੇਲੇ ਵੀ ਆਪਣੀ ਭੈਣ ਨੂੰ ਨਹੀਂ ਮਿਲਦਾ। ਰਮਨ ਆਪਣੇ ਦਿਲ ਅੰਦਰ ਹੌਕਾ ਲੈ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ। ਸਹੁਰੇ ਘਰ ਜਾ ਕੇ ਉਹ ਆਪਣੇ ਘਰ ਨੂੰ ਚੰਗੀ ਤਰ੍ਹਾਂ ਸੰਭਾਲਦੀ ਹੈ। ਤਾਰੀ ਦੀ ਭੂਆ ਵੀ ਆਪਣੀ ਭਤੀਜ ਨੂੰਹ ਦਾ ਬਹੁਤ ਸਵਾਗਤ ਕਰਦੀ ਹੈ ਅਤੇ ਉਸ ਨੂੰ ਜ਼ਿੰਮੇਵਾਰੀ ਸੌਂਪਦੀ ਹੈ ਕਿ ਹੁਣ ਮੇਰੇ ਪੇਕਿਆਂ ਦਾ ਘਰ ਤੂੰ ਸਾਂਭਣਾ ਹੈ। ਮੈਂ ਜਦੋਂ ਵੀ ਆਵਾਂ, ਮੇਰੇ ਪੇਕਿਆਂ ਦਾ ਬਾਰ ਮੈਨੂੰ ਖੁੱਲ੍ਹਾ ਮਿਲੇ। ਮੈਂ ਇਸੇ ਕਰਕੇ ਆਪਣੇ ਭਤੀਜੇ ਨੂੰ ਇੰਨੇ ਸ਼ੌਂਕ ਨਾਲ ਪਾਲਿਆ ਤਾਂ ਕਿ ਮੇਰੇ ਪੇਕੇ ਜਿਉਂਦੇ ਰਹਿਣ।
ਰਮਨ ਆਪਣੀ ਹਰ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਿਭਾਉਂਦੀ ਹੈ। ਰਮਨ ਅਤੇ ਤਾਰੀ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਨੇ। ਹੁਣ ਜਦੋਂ ਵੀ ਰਮਨ ਨੇ ਪੇਕੇ ਜਾਣਾ ਹੁੰਦਾ ਤੇ ਕਮਲ ਨੂੰ ਪਤਾ ਲੱਗ ਜਾਂਦਾ, ਕਮਲ ਘਰੋਂ ਬਾਹਰ ਤੁਰ ਜਾਂਦਾ। ਜਦੋਂ ਰਮਨ ਆਉਂਦੀ ਤਾਂ ਉਸ ਦਾ ਮਨ ਦੁਖੀ ਹੁੰਦਾ। ਬਹੁਤ ਵਾਰ ਤਾਰੀ ਵੀ ਪੁੱਛਦਾ ਕਿ ਕਮਲ ਕਿਉਂ ਨਹੀਂ ਮਿਲਦਾ ਆਪਾਂ ਨੂੰ, ਤਾਂ ਉਹ ਕਹਿ ਦਿੰਦੀ ਕਿ ਉਹ ਥੋੜ੍ਹਾ ਜਿਹਾ ਨਿਰਾਸ਼ ਸੀ ਆਪਣੇ ਰਿਸ਼ਤੇ ਤੋਂ, ਪਰ ਮੈਨੂੰ ਨਹੀਂ ਸੀ ਲੱਗਦਾ ਕਿ ਇੰਨਾ ਗੁੱਸਾ ਰੱਖੇਗਾ। ਤਾਂ ਤਾਰੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਹੈ। ਹੁਣ ਰਮਨ ਗਰਭਵਤੀ ਹੋ ਜਾਂਦੀ ਹੈ। ਨੌ ਮਹੀਨਿਆਂ ਬਾਅਦ ਰਮਨ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੰਦੀ ਹੈ। ਹੁਣ ਉਹ ਸੋਚਦੀ ਹੈ ਕਿ ਚੱਲ ਮੇਰੇ ਨਾਲ ਤਾਂ ਮੇਰੇ ਭਰਾ ਦਾ ਗੁੱਸਾ ਹੈ, ਆਪਣੀ ਭਾਣਜੀ ਨਾਲ ਤਾਂ ਗੁੱਸਾ ਨਹੀਂ ਰੱਖੇਗਾ। ਉਹ ਆਪਣੀ ਬੇਟੀ ਨੂੰ ਲੈ ਕੇ ਆਪਣੇ ਪੇਕੇ ਘਰ ਆਉਂਦੀ ਹੈ, ਪਰ ਕਮਲ ਉਸ ਦੀ ਧੀ ਵੱਲ ਵੀ ਨਹੀਂ ਵੇਖਦਾ। ਉਹ ਆਪਣੀ ਭੈਣ ਨੂੰ ਇੱਕ ਤਰ੍ਹਾਂ ਨਾਲ ਨਫ਼ਰਤ ਹੀ ਕਰਨ ਲੱਗ ਜਾਂਦਾ ਹੈ। ਰਮਨ ਦੀ ਮਾਂ ਆਪਣੀ ਦੋਹਤੀ ਨੂੰ ਚੁੱਕ ਕੇ ਕਮਲ ਕੋਲ ਲਿਜਾਂਦੀ ਹੈ ਤੇ ਕਹਿੰਦੀ ਹੈ ਕਿ ਇਸ ਨੰਨ੍ਹੀ ਜਾਨ ਦਾ ਕੀ ਕਸੂਰ, ਤੂੰ ਇਹਦਾ ਮਾਮਾ ਹੈ, ਤੂੰ ਇਹਨੂੰ ਪਿਆਰ ਕਰਿਆ ਕਰ। ਪਰ ਕਮਲ ਉੱਥੋਂ ਉੱਠ ਕੇ ਚਲਿਆ ਜਾਂਦਾ। ਇਹ ਵੇਖ ਕੇ ਰਮਨ ਦਾ ਮਨ ਬਹੁਤ ਦੁਖੀ ਹੁੰਦਾ। ਹੁਣ ਰਮਨ ਸੋਚਦੀ ਹੈ ਕਿ ਉਹ ਕਦੇ ਵੀ ਪੇਕੇ ਘਰ ਪੈਰ ਨਹੀਂ ਪਾਵੇਗੀ। ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ। ਭਾਵੇਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੁੰਦੀ ਹੈ, ਪਰ ਫਿਰ ਵੀ ਉਹਨੂੰ ਆਪਣੇ ਭਰਾ ਦੇ ਗੁੱਸੇ ਹੋਣ ਦਾ ਬਹੁਤ ਗਮ ਰਹਿੰਦਾ ਹੈ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਹੈ। ਇੱਕ ਦਿਨ ਰਮਨ ਦੀ ਮੰਮੀ ਦਾ ਉਸਨੂੰ ਫੋਨ ਆਉਂਦਾ ਹੈ ਕਿ ਕਮਲ ਲਈ ਕਈ ਕੁੜੀਆਂ ਦੇ ਰਿਸ਼ਤੇ ਆਏ ਨੇ ਤੇ ਸਾਨੂੰ ਇੱਕ ਕੁੜੀ ਪਸੰਦ ਆਈ ਹੈ, ਅਸੀਂ ਕੁੜੀ ਨੂੰ ਦੇਖਣ ਜਾਣਾ ਹੈ, ਅਸੀਂ ਚਾਹੁੰਦੇ ਹਾਂ ਕਿ ਤੂੰ ਵੀ ਨਾਲ ਚੱਲੀਂ। ਤਾਂ ਰਮਨ ਕੋਈ ਬਹਾਨਾ ਲਾ ਦਿੰਦੀ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਕਮਲ ਨੇ ਤਾਂ ਉਸ ਨੂੰ ਬੁਲਾਉਣਾ ਨਹੀਂ, ਫਿਰ ਉਸ ਦਾ ਮਨ ਦੁਖੀ ਹੋਵੇਗਾ। ਹੁਣ ਰਮਨ ਦੇ ਮੰਮੀ ਡੈਡੀ ਅਤੇ ਕਮਲ ਕੁੜੀ ਨੂੰ ਦੇਖਣ ਚਲੇ ਜਾਂਦੇ ਨੇ। ਕੁੜੀ ਉਹਨਾਂ ਨੂੰ ਪਸੰਦ ਆ ਜਾਂਦੀ ਹੈ ਅਤੇ ਉੱਥੇ ਹੀ ਸ਼ਗਨ ਕਰ ਦਿੰਦੇ ਨੇ। ਦੋ ਮਹੀਨੇ ਬਾਅਦ ਵਿਆਹ ਰੱਖਿਆ ਜਾਂਦਾ ਹੈ। ਹੁਣ ਰਮਨ ਦੀ ਮਾਂ ਰਮਨ ਨੂੰ ਕਹਿੰਦੀ ਹੈ ਕਿ ਵਿਆਹ ਦੀਆਂ ਤਿਆਰੀਆਂ ਤੂੰ ਹੱਥੀਂ ਕਰਨੀਆਂ ਨੇ। ਉਹ ਕਹਿੰਦੀ ਹੈ ਕਿ ਮੈਂ ਕੋਈ ਵੀ ਖਰੀਦੋ ਫਰੋਖਤ ਕਰਨ ਨਹੀਂ ਆਵਾਂਗੀ, ਕਿਉਂਕਿ ਕਮਲ ਤਾਂ ਮੈਨੂੰ ਬੁਲਾਉਂਦਾ ਨਹੀਂ। ਹੁਣ ਕਮਲ ਦੇ ਮੰਮੀ ਪਾਪਾ ਉਸ ਤੇ ਦਬਾਅ ਪਾ ਕੇ ਉਸ ਤੋਂ ਰਮਨ ਨੂੰ ਫੋਨ ਕਰਾ ਦਿੰਦੇ ਨੇ ਵਿਆਹ ਦੀ ਤਿਆਰੀ ਲਈ ਆਉਣ ਲਈ। ਤੇ ਰਮਨ ਸੋਚਦੀ ਹੈ ਕਿ ਹੁਣ ਤਾਂ ਮੇਰੇ ਭਰਾ ਨੇ ਫੋਨ ਕਰ ਦਿੱਤਾ, ਇਸ ਲਈ ਉਹ ਚਾਈਂ ਚਾਈਂ ਆਪਣੇ ਪੇਕੇ ਘਰ ਜਾਂਦੀ ਹੈ। ਖਰੀਦੋ ਫਰੋਖਤ ਸ਼ੁਰੂ ਹੋ ਜਾਂਦੀ ਹੈ। ਭਾਵੇਂ ਕਿ ਕਮਲ ਉਹਨਾਂ ਨੂੰ ਬਾਜ਼ਾਰ ਤਾਂ ਲੈ ਕੇ ਜਾਂਦਾ ਹੈ, ਪਰ ਉਹ ਰਮਨ ਨੂੰ ਨਹੀਂ ਬੁਲਾਉਂਦਾ। ਰਮਨ ਦਾ ਮਨ ਉਦਾਸ ਰਹਿੰਦਾ ਹੈ, ਪਰ ਫਿਰ ਵੀ ਉਹ ਆਪਣੇ ਭਰਾ ਦੇ ਵਿਆਹ ਕਰਕੇ ਕਾਫੀ ਖੁਸ਼ ਰਹਿੰਦੀ ਹੈ। ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ। ਜਾਗੋ ਵਾਲੇ ਦਿਨ ਰਮਨ ਆਪਣੇ ਘਰ ਵਾਲੇ ਨਾਲ ਵਿਆਹ ਆਉਂਦੀ ਹੈ। ਦੋਨੋਂ ਜੀ ਖੁਸ਼ੀ ਵਿੱਚ ਭੰਗੜੇ ਪਾਉਂਦੇ ਨੇ, ਪਰ ਕਮਲ ਉਹਨਾਂ ਨੂੰ ਦੋਨਾਂ ਨੂੰ ਨਹੀਂ ਬੁਲਾਉਂਦਾ। ਇਸ ਗੱਲ ਕਰਕੇ ਤਾਰੀ ਦਾ ਮਨ ਵੀ ਥੋੜ੍ਹਾ ਉਦਾਸ ਹੁੰਦਾ ਹੈ, ਪਰ ਬਾਕੀ ਰਿਸ਼ਤੇਦਾਰ ਰਮਨ ਅਤੇ ਤਾਰੀ ਦਾ ਬਹੁਤ ਮੋਹ ਕਰਦੇ ਨੇ ਅਤੇ ਆਦਰ ਸਤਿਕਾਰ ਵੀ ਕਰਦੇ ਨੇ, ਜਿਸ ਕਰਕੇ ਉਹਨਾਂ ਨੂੰ ਕਮਲ ਦੀ ਗੱਲ ਦਾ ਬਹੁਤਾ ਗੁੱਸਾ ਨਾ ਲੱਗਿਆ। ਹੁਣ ਵਿਆਹ ਹੋ ਜਾਂਦਾ ਹੈ ਅਤੇ ਰਮਨ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ।
ਸਵਾ ਮਹੀਨੇ ਬਾਅਦ ਚੂੜਾ ਵਧਾਈ ਦੀ ਰਸਮ ਹੁੰਦੀ ਹੈ ਤਾਂ ਰਮਨ ਦੀ ਭਰਜਾਈ ਆਪਣੀ ਨਣਦ ਨੂੰ ਫੋਨ ਕਰਦੀ ਹੈ ਕਿ ਦੀਦੀ, ਸਵਾ ਮਹੀਨਾ ਹੋ ਗਿਆ ਵਿਆਹ ਨੂੰ ਤੇ ਚੂੜਾ ਵਧਾਉਣਾ ਹੈ, ਤੁਸੀਂ ਆ ਜਾਇਓ, ਨਾਲੇ ਤੁਸੀਂ ਮੇਰਾ ਵਿਆਹ ਹੋਇਆ ਮੁੜ ਕੇ ਕਦੇ ਵੀ ਨਹੀਂ ਆਏ। ਉਹ ਕਹਿੰਦੀ, ਬਸ ਕੀ ਦੱਸਾਂ ਭਾਬੀ, ਘਰ ਦੇ ਕੰਮ ਧੰਦੇ ਹੀ ਨਹੀਂ ਮੁੱਕਦੇ। ਚਲੋ ਰਮਨ ਚੂੜੀਆਂ ਖਰੀਦਦੀ ਹੈ ਅਤੇ ਆਪਣੀ ਭਾਬੀ ਦਾ ਚੂੜਾ ਵਧਾਉਣ ਜਾਂਦੀ ਹੈ, ਇੱਕ ਸੂਟ ਵੀ ਲੈ ਕੇ ਜਾਂਦੀ ਹੈ। ਉਹ ਆਪਣੀ ਭਰਜਾਈ ਨੂੰ ਸੂਟ ਗਿਫਟ ਕਰਦੀ ਹੈ ਅਤੇ ਉਸਦੇ ਚੂੜੀਆਂ ਪਾ ਕੇ ਘਰ ਵਾਪਸ ਆ ਜਾਂਦੀ ਹੈ। ਹੁਣ ਜੋ ਰਮਨ ਦੀ ਭਰਜਾਈ ਹੁੰਦੀ ਹੈ, ਉਹ ਸੋਚਦੀ ਆ ਵੀ ਕਮਲ ਆ ਜਿਹੜਾ ਉਹ ਰਮਨ ਨੂੰ ਬੁਲਾਉਂਦਾ ਕਿਉਂ ਨਹੀਂ। ਉਹ ਆਪਣੇ ਘਰ ਵਾਲੇ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਗੱਲ ਟਾਲ ਦਿੰਦਾ ਹੈ। ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ, ਰਮਨ ਦੀ ਭਰਜਾਈ ਨੂੰ ਘਰ ਦਾ ਭੇਤ ਆਉਣ ਲੱਗਦਾ ਹੈ। ਉਹ ਇਹ ਗੱਲ ਨੋਟ ਕਰ ਲੈਂਦੀ ਹੈ ਕਿ ਘਰ ਦੇ ਵਿੱਚ ਜਦੋਂ ਵੀ ਰਮਨ ਦੀ ਗੱਲ ਚੱਲਦੀ ਹੈ ਤਾਂ ਕਮਲ ਕਿਸੇ ਗੱਲ ਵਿੱਚ ਹੁੰਗਾਰਾ ਨਹੀਂ ਭਰਦਾ। ਇੱਕ ਦਿਨ ਉਹ ਕਮਲ ਨੂੰ ਸਹੁੰ ਪਾ ਕੇ ਪੁੱਛਦੀ ਹੈ, ਪਰ ਕਮਲ ਉਸ ਨੂੰ ਕੁਝ ਵੀ ਨਹੀਂ ਦੱਸਦਾ। ਫਿਰ ਉਹ ਆਪਣੀ ਸੱਸ ਨੂੰ ਪੁੱਛਦੀ ਹੈ ਕਿ ਮੰਮੀ ਜੀ, ਮੈਂ ਕਦੇ ਵੀ ਦੀਦੀ ਤੇ ਵੀਰੇ ਨੂੰ ਆਪਸ ਵਿੱਚ ਬੋਲਦੇ ਨਹੀਂ ਵੇਖਿਆ, ਕੀ ਗੱਲ ਹੈ? ਤਾਂ ਉਸ ਦੀ ਸੱਸ ਉਸ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੰਦੀ ਹੈ। ਉਹ ਕਹਿੰਦੀ ਹੈ ਕਿ ਧੀਏ, ਕਮਲ ਰਮਨ ਦੇ ਵਿਆਹ ਤੋਂ ਨਾਰਾਜ਼ ਹੈ, ਉਸਨੇ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਾਇਆ ਹੈ। ਤਾਂ ਫਿਰ ਉਸ ਦੀ ਨੂੰਹ ਪੁੱਛਦੀ ਹੈ ਕਿ ਮੰਮੀ, ਕੀ ਇਹ ਵਿਆਹ ਸਹਿਮਤੀ ਨਾਲ ਹੋਇਆ ਹੈ? ਉਹ ਕਹਿੰਦੀ, ਹਾਂ ਪੁੱਤ, ਸਾਡੀ ਤਾਂ ਸਹਿਮਤੀ ਨਾਲ ਹੋਇਆ ਹੈ, ਪਰ ਕਮਲ ਲਵ ਮੈਰਿਜ ਦੇ ਖਿਲਾਫ ਸੀ, ਇਸ ਲਈ ਉਹ ਰਮਨ ਦੇ ਨਾਲ ਨਾਰਾਜ਼ ਹੈ। ਜਿਉਂ ਉਹਦਾ ਵਿਆਹ ਹੋਇਆ, ਇਹਨੇ ਤਾਂ ਉਹਨੂੰ ਬੁਲਾਉਣਾ ਹੀ ਛੱਡਤਾ, ਪਹਿਲਾਂ ਤਾਂ ਉਹਦੇ ਸਾਹਾਂ ਵਿੱਚ ਸਾਹ ਲੈਂਦਾ ਸੀ। ਇਹ ਗੱਲ ਸੁਣ ਕੇ ਰਮਨ ਦੀ ਭਰਜਾਈ ਨੂੰ ਬੜਾ ਦੁੱਖ ਲੱਗਦਾ ਹੈ। ਉਹ ਸ਼ਾਮ ਨੂੰ ਕਮਲ ਦੇ ਨਾਲ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਮੰਮੀ ਨੇ ਜੋ ਗੱਲ ਦੱਸੀ, ਕੀ ਉਹ ਸੱਚ ਹੈ? ਉਹ ਕਹਿੰਦਾ, ਹੁਣ ਤੈਨੂੰ ਮੰਮੀ ਨੇ ਕੀ ਦੱਸਿਆ? ਫਿਰ ਉਹ ਸਾਰੀ ਗੱਲ ਕਮਲ ਨੂੰ ਦੱਸਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਗਲਤ ਹੋ, ਉਹ ਤੁਹਾਡੀ ਵੱਡੀ ਭੈਣ ਹੈ, ਉਸ ਨੂੰ ਆਪਣੀ ਜ਼ਿੰਦਗੀ ਬਾਰੇ ਫੈਸਲਾ ਲੈਣ ਦਾ ਹੱਕ ਹੈ। ਤਾਰੀ ਵੀਰੇ 'ਚ ਮੈਨੂੰ ਤਾਂ ਕੋਈ ਕਮੀ ਨਹੀਂ ਲੱਗੀ, ਇੱਜ਼ਤਦਾਰ ਮੁੰਡਾ ਹੈ। ਜੇ ਰਮਨ ਭੈਣ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਵੀ ਲਿਆ ਤੇ ਫਿਰ ਇੰਨੀ ਕਿਹੜੀ ਗੱਲ ਹੋ ਗਈ, ਤੁਸੀਂ ਹਜੇ ਤੱਕ ਗੁੱਸਾ ਰੱਖ ਕੇ ਬੈਠੇ ਹੋ। ਤਾਂ ਉਹ ਕਹਿੰਦਾ ਕਿ ਮੈਂ ਲਵ ਮੈਰਿਜ ਦੇ ਖਿਲਾਫ ਸੀ, ਫਿਰ ਉਹਨੇ ਲਵ ਮੈਰਿਜ ਕਿਉਂ ਕਰਵਾਈ? ਤਾਂ ਉਹ ਕਹਿੰਦੀ ਹੈ ਕਿ ਨਹੀਂ, ਐਦਾਂ ਨਹੀਂ ਸੋਚੀਦਾ, ਕਈ ਵਾਰੀ ਸਾਨੂੰ ਆਪਣੇ ਬਣਾਏ ਹੋਏ ਅਸੂਲ ਵੀ ਤੋੜਨੇ ਪੈਂਦੇ ਨੇ। ਮੈਨੂੰ ਤਾਂ ਇਸ ਗੱਲ ਵਿੱਚ ਕੋਈ ਗਲਤ ਨਹੀਂ ਲੱਗਦਾ ਕਿ ਜੇ ਇੱਕ ਕੁੜੀ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਉਂਦੀ ਹੈ ਅਤੇ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਵਧੀਆ ਲੰਘਦੀ ਹੈ। ਉਹ ਸੋਚਦੀ ਹੈ ਕਿ ਹੁਣ ਮੈਂ ਆਉਣ ਵਾਲੀ ਰੱਖੜੀ ਤੇ ਨਣਦ ਨੂੰ ਫੋਨ ਕਰਕੇ ਬੁਲਾਵਾਂਗੀ ਅਤੇ ਇਹਨਾਂ ਭੈਣ ਭਰਾਵਾਂ ਦਾ ਗੁੱਸਾ ਗਿਲਾ ਮਿਟਾ ਦੇਵਾਂਗੀ। ਜਦੋਂ ਰੱਖੜੀ ਦਾ ਤਿਉਹਾਰ ਨੇੜੇ ਆਉਂਦਾ ਹੈ ਤਾਂ ਰਮਨ ਦੀ ਭਰਜਾਈ ਕਮਲ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਪੇਕੇ ਘਰ ਵੀਰਾਂ ਦੇ ਰੱਖੜੀ ਬੰਨ੍ਹਣ ਜਾਣਾ ਹੈ। ਕਮਲ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਜਾਣ ਨਹੀਂ ਦੇਵਾਂਗਾ, ਆਪਾਂ ਦੋਨੋਂ ਚੱਲਾਂਗੇ, ਤੂੰ ਰੱਖੜੀ ਬੰਨ੍ਹ ਕੇ ਆ ਜਾਈਂ। ਜਦੋਂ ਤੂੰ ਉੱਥੇ ਰਹਿਣੀ ਆ ਤਾਂ ਫਿਰ ਮੇਰਾ ਘਰ ਦੇ ਵਿੱਚ ਜੀਅ ਨਹੀਂ ਲੱਗਦਾ। ਉਹ ਕਹਿੰਦੀ, ਠੀਕ ਆ, ਆਪਾਂ ਦੋਨੇ ਚੱਲਾਂਗੇ। ਦੋਨੋਂ ਜੀ ਰੱਖੜੀ ਵਾਲੇ ਦਿਨ ਤਿਆਰ ਹੋ ਕੇ ਕਮਲ ਦੇ ਸਹੁਰਿਆਂ ਵੱਲ ਨੂੰ ਚੱਲ ਪੈਂਦੇ ਨੇ। ਕਮਲ ਆਪਣੇ ਸਹੁਰੇ ਘਰ ਜਾਂਦਾ ਹੈ ਤੇ ਉਹ ਵੇਖਦਾ ਹੈ ਕਿ ਉਸਦੇ ਘਰ ਵਾਲੀ ਆਪਣੇ ਦੋਨੇ ਭਰਾਵਾਂ ਦੇ ਰੱਖੜੀ ਬੰਨ੍ਹਦੀ ਹੈ ਤੇ ਉਸਦੇ ਭਰਾ ਵੀ ਚਾਈਂ-ਚਾਈਂ ਰੱਖੜੀ ਬਣਾਉਂਦੇ ਨੇ। ਉਹਨਾਂ ਦੇ ਗੁੱਟ ਤੇ ਬੰਨ੍ਹੀ ਹੋਈ ਰੱਖੜੀ ਉਹਨਾਂ ਦੇ ਰੂਪ ਨੂੰ ਨਿਖਾਰ ਰਹੀ ਸੀ। ਪਰ ਰਮਨ ਦੀ ਭਰਜਾਈ ਕਮਲ ਦੇ ਚਿਹਰੇ ਵੱਲ ਵੇਖ ਕੇ ਸਭ ਕੁਝ ਸਮਝ ਰਹੀ ਸੀ। ਉਹ ਸੋਚ ਰਹੀ ਸੀ ਕਿ ਇਸ ਨੂੰ ਵੀ ਆਪਣੀ ਭੈਣ ਦੀ ਯਾਦ ਤਾਂ ਆਉਂਦੀ ਹੈ, ਬਸ ਇਹਨਾਂ ਵਿੱਚ ਇੱਕ ਦੂਜੇ ਨੂੰ ਬੁਲਾਉਣ ਦੀ ਝੇਪ ਹੀ ਪੈਦਾ ਹੋ ਗਈ ਹੈ। ਉਹ ਰੱਖੜੀ ਬੰਨ੍ਹ ਕੇ ਵਾਪਸ ਆਉਂਦੇ ਨੇ ਤਾਂ ਰਮਨ ਦੀ ਭਰਜਾਈ ਕਮਲ ਨਾਲ ਗੱਲ ਕਰਦੀ ਹੈ ਕਿ ਤੁਸੀਂ ਅੱਜ ਉਦਾਸ ਕਿਉਂ ਹੋ? ਉਹ ਕਹਿੰਦਾ, ਨਹੀਂ, ਮੈਂ ਤਾਂ ਬਿਲਕੁਲ ਵੀ ਉਦਾਸ ਨਹੀਂ। ਉਹ ਕਹਿੰਦੀ, ਤੁਸੀਂ ਮੇਰੇ ਤੋਂ ਕੋਈ ਵੀ ਗੱਲ ਲੁਕੋ ਨਹੀਂ ਸਕਦੇ, ਮੈਨੂੰ ਪਤਾ ਹੈ ਤੁਸੀਂ ਉਦਾਸ ਹੋ। ਕਮਲ ਕਹਿੰਦਾ, ਤੈਨੂੰ ਐਵੇਂ ਵਹਿਮ ਹੈ, ਮੈਂ ਤਾਂ ਬਿਲਕੁਲ ਵੀ ਉਦਾਸ ਨਹੀਂ ਹਾਂ। ਉਹ ਕਹਿੰਦੀ, ਤੁਸੀਂ ਮੇਰੇ ਤੋਂ ਕੋਈ ਗੱਲ ਲੁਕੋ ਨਹੀਂ ਸਕਦੇ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਸੀਂ ਉਦਾਸ ਹੋ। ਮੰਨਣਾ ਹੈ ਮੰਨੋ, ਨਹੀਂ ਨਾ ਮੰਨੋ। ਤੇ ਮੈਨੂੰ ਇਹ ਵੀ ਪਤਾ ਕਿ ਰੱਖੜੀ ਦੇ ਤਿਉਹਾਰ ਤੁਸੀਂ ਅਤੇ ਰਮਨ ਦੀਦੀ ਦੋਨੋਂ ਹੀ ਉਦਾਸ ਹੁੰਦੇ ਹੋ। ਕਾਹਦੀਆਂ ਗੱਲਾਂ ਦੇ ਗੁੱਸੇ ਨੇ? ਮੈਨੂੰ ਤਾਂ ਦੀਦੀ ਦੀ ਲਵ ਮੈਰਿਜ ਕਰਵਾਉਣ ਵਾਲੀ ਗੱਲ ਕੋਈ ਬੁਰੀ ਨਹੀਂ ਲੱਗੀ। ਆਖਰ ਨੂੰ ਉਹ ਤੁਹਾਡੀ ਭੈਣ ਹੈ, ਇੰਨਾ ਵੀ ਕਾਹਦਾ ਗੁੱਸਾ? ਤੁਸੀਂ ਰੱਖੜੀ ਵਾਲੇ ਦਿਨ ਤਾਂ ਉਸ ਨੂੰ ਬੁਲਾ ਸਕਦੇ ਹੋ। ਤੁਹਾਡੀ ਭੈਣ ਹੈ, ਤੁਹਾਡੇ ਮਾਂ-ਪਿਓ ਦੀ ਜਾਈ ਹੈ, ਇਕੱਠੇ ਤੁਸੀਂ ਰਹੇ ਹੋ, ਇਕੱਠੇ ਪਲੇ ਹੋ, ਇੰਨਾ ਤੁਹਾਡਾ ਪਿਆਰ ਹੁੰਦਾ ਸੀ। ਤਾਂ ਕਮਲ ਆਪਣੇ ਘਰ ਵਾਲੀ ਨੂੰ ਕਹਿੰਦਾ ਹੈ, ਚੱਲ ਠੀਕ ਆ, ਮੈਨੂੰ ਤਾਂ ਗੁੱਸਾ ਸੀ, ਉਹ ਤਾਂ ਰੱਖੜੀ ਲੈ ਕੇ ਆ ਸਕਦੀ ਆ, ਹੋ ਸਕਦਾ ਮੈਂ ਰੱਖੜੀ ਬਣਾ ਹੀ ਲੈਂਦਾ, ਉਹ ਰੱਖੜੀ ਲੈ ਕੇ ਕਦੇ ਆਈ ਹੀ ਨਹੀਂ, ਰੱਖੜੀ ਵਾਲੇ ਦਿਨ ਤਾਂ ਮੈਂ ਉਸ ਦੀ ਉਡੀਕ ਕਰਦਾ ਹਾਂ। ਇਹ ਗੱਲ ਸੁਣ ਕੇ ਰਮਨ ਦੀ ਭਰਜਾਈ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਅਤੇ ਉਹ ਆਪਣੀ ਨਣਦ ਨੂੰ ਮੈਸੇਜ ਕਰ ਦਿੰਦੀ ਹੈ ਕਿ ਦੀਦੀ, ਅਸੀਂ ਰੱਖੜੀ ਬੰਨ੍ਹ ਕੇ ਵਾਪਸ ਘਰ ਜਾ ਰਹੇ ਹਾਂ, ਤੁਸੀਂ ਰੱਖੜੀ ਖਰੀਦੋ ਅਤੇ ਤੁਹਾਡੇ ਭਰਾ ਦੇ ਰੱਖੜੀ ਬੰਨ੍ਹ ਕੇ ਜਾਓ, ਉਹ ਤੁਹਾਡੀ ਰੱਖੜੀ ਨੂੰ ਉਡੀਕਦਾ ਹੈ। ਇਹ ਗੱਲ ਸੁਣ ਕੇ ਰਮਨ ਨੂੰ ਚਾਅ ਚੜ੍ਹ ਜਾਂਦਾ ਹੈ। ਉਹ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਤਾਂ ਉਸਦੇ ਘਰ ਵਾਲਾ ਉਸ ਨੂੰ ਤਿਆਰ ਕਰਕੇ ਫਟਾਫਟ ਸ਼ਹਿਰ ਲੈ ਕੇ ਜਾਂਦਾ ਹੈ ਤੇ ਸ਼ਹਿਰ ਵਿੱਚੋਂ ਉਹ ਮਠਿਆਈ ਤੇ ਰੱਖੜੀਆਂ ਖਰੀਦਦੀ ਹੈ ਅਤੇ ਆਪਣੇ ਪੇਕਿਆਂ ਦੇ ਘਰ ਪਹੁੰਚ ਜਾਂਦੀ ਹੈ। ਉਧਰੋਂ ਕਮਲ ਅਤੇ ਉਸਦੇ ਘਰ ਵਾਲੀ ਵੀ ਘਰ ਪਹੁੰਚ ਚੁੱਕੇ ਸੀ, ਪਰ ਕਮਲ ਦੇ ਮੰਮੀ ਪਾਪਾ ਨੂੰ ਨਹੀਂ ਪਤਾ ਸੀ ਕਿ ਰਮਨ ਨੇ ਆਉਣਾ ਤੇ ਕਮਲ ਨੂੰ ਵੀ ਨਹੀਂ ਪਤਾ ਸੀ, ਸਿਰਫ ਉਸਦੀ ਭਰਜਾਈ ਨੂੰ ਹੀ ਪਤਾ ਸੀ। ਗੱਡੀ ਗੇਟ ਤੇ ਆ ਕੇ ਖੜ੍ਹਦੀ ਹੈ। ਜਦੋਂ ਰਮਨ ਦੀ ਮਾਂ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਆਪਣੀ ਧੀ ਨੂੰ ਵੇਖ ਕੇ ਖੁਸ਼ ਹੋ ਜਾਂਦੀ ਹੈ, ਪਰ ਦੂਜੇ ਹੀ ਪਲ ਉਦਾਸ ਵੀ ਹੁੰਦੀ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਅੱਜ ਰੱਖੜੀ ਦਾ ਤਿਉਹਾਰ ਹੈ ਤੇ ਕਮਲ ਨੇ ਉਸ ਨੂੰ ਬੁਲਾਉਣਾ ਨਹੀਂ, ਉਹ ਹੋਰ ਵੀ ਉਦਾਸ ਹੋਵੇਗੀ। ਪਰ ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਜਦੋਂ ਕਮਲ ਭੱਜਿਆ ਭੱਜਿਆ ਆ ਕੇ ਆਪਣੀ ਭੈਣ ਰਮਨ ਨੂੰ ਜੱਫੀ ਪਾਉਂਦਾ ਹੈ ਅਤੇ ਆਪਣੀ ਭਾਣਜੀ ਨੂੰ ਚੁੱਕ ਕੇ ਪਿਆਰ ਕਰਦਾ ਹੈ। ਰਮਨ ਦੀ ਰਮਨ ਅਤੇ ਉਸ ਦੀ ਮਾਂ ਇੱਕ ਦੂਜੀ ਵੱਲ ਵੇਖਦੀਆਂ ਰਹਿ ਜਾਂਦੀਆਂ ਨੇ ਤੇ ਕਮਲ ਉਹਨਾਂ ਨੂੰ ਕਹਿੰਦਾ ਹੈ ਕਿ ਚਲੋ ਭੈਣੇ, ਅੰਦਰ ਚੱਲੋ, ਫਿਰ ਬਾਰਾਂ ਵੱਜ ਜਾਣਗੇ, ਉਸ ਤੋਂ ਪਹਿਲਾਂ ਮੇਰੇ ਰੱਖੜੀ ਬੰਨ੍ਹ ਦਿਓ।
ਇਹ ਵੇਖ ਕੇ ਤਾਰੀ ਵੀ ਬਹੁਤ ਖੁਸ਼ ਹੁੰਦਾ ਹੈ। ਸਾਰੇ ਜਣੇ ਅੰਦਰ ਆਉਂਦੇ ਨੇ। ਰਮਨ ਦੀ ਭਰਜਾਈ ਸਾਰਿਆਂ ਨੂੰ ਕੋਲਡ ਡਰਿੰਕ ਦਿੰਦੀ ਹੈ ਅਤੇ ਉਸ ਤੋਂ ਬਾਅਦ ਕਹਿੰਦੀ ਹੈ ਕਿ ਪਹਿਲਾਂ ਰੱਖੜੀ ਬੰਨੋ, ਬਾਅਦ ਦੇ ਵਿੱਚ ਚਾਹ ਪਾਣੀ ਪੀਵਾਂਗੇ। ਫਿਰ ਰਮਨ ਕਿੰਨੇ ਸਾਲਾਂ ਬਾਅਦ ਆਪਣੇ ਛੋਟੇ ਭਰਾ ਕਮਲ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤਾਂ ਉਸ ਦਾ ਭਰਾ ਉਸ ਨੂੰ ਬਹੁਤ ਪਿਆਰ ਦਿੰਦਾ ਹੈ ਅਤੇ ਆਪਣੀ ਭਾਣਜੀ ਨੂੰ ਵੀ ਪਿਆਰ ਦਿੰਦਾ ਹੈ। ਇਹ ਵੇਖ ਕੇ ਰਮਨ ਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਅਤੇ ਉਹ ਆਪਣੀ ਨੂੰਹ ਨੂੰ ਗਲ ਲਾ ਕੇ ਉਸ ਦਾ ਧੰਨਵਾਦ ਕਰਦੀ ਹੈ ਕਿ ਮੈਨੂੰ ਪਤਾ ਹੈ ਕਿ ਅੱਜ ਜੋ ਕੁਝ ਵੀ ਹੋਇਆ ਉਹ ਤੇਰੀ ਵਜ੍ਹਾ ਨਾਲ ਹੋਇਆ। ਤਾਂ ਉਹ ਕਹਿੰਦੀ, ਨਹੀਂ ਮੰਮੀ, ਇਹ ਤਾਂ ਇਹਨਾਂ ਭੈਣ ਭਰਾਵਾਂ ਦਾ ਹੀ ਪਿਆਰ ਹੈ, ਮੈਂ ਤਾਂ ਹੁਣ ਆਈ ਹਾਂ, ਬਸ ਠੀਕ ਹੈ ਕਿ ਮੈਂ ਸੰਨ ਵਿਚਾਲੇ ਪੈ ਕੇ ਇਹਨਾਂ ਦਾ ਗੁੱਸੇ ਗਿਲੇ ਮਿਟਾ ਦਿੱਤੇ। ਅਸਲ ਦੇ ਵਿੱਚ ਇਹਨਾਂ ਨੂੰ ਦਿਲੋਂ ਗੁੱਸਾ ਨਹੀਂ ਸੀ, ਨਾ ਹੀ ਨਫ਼ਰਤ ਸੀ, ਬਸ ਨਾ ਬੋਲਣ ਕਰਕੇ ਇਹਨਾਂ ਦੋਨਾਂ ਦੇ ਵਿੱਚ ਝੇਪ ਪੈਦਾ ਹੋ ਗਈ ਸੀ। ਪਰ ਮੈਨੂੰ ਇਹ ਗੱਲ ਵਧੀਆ ਨਹੀਂ ਲੱਗਦੀ ਸੀ। ਆਪਣੇ ਇੱਕ ਹੀ ਤਾਂ ਕੁੜੀ ਹੈ, ਜੇ ਉਹੀ ਘਰ ਨਹੀਂ ਆਊਗੀ ਤੇ ਉਹਦਾ ਭਰਾ ਹੀ ਉਹਨੂੰ ਨਹੀਂ ਬੁਲਾਊਗਾ ਤਾਂ ਉਹਦੇ ਦਿਲ ਤੇ ਕੀ ਬੀਤੂਗੀ? ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਰਹੀਏ। ਉਸ ਦੀ ਇਹ ਗੱਲ ਸੁਣ ਕੇ ਸਾਰੇ ਜਣੇ ਖੁਸ਼ ਹੋ ਜਾਂਦੇ ਨੇ ਤੇ ਕਮਲ ਆਪਣੀ ਭੈਣ ਨੂੰ ਕਹਿੰਦਾ ਹੈ ਕਿ ਭੈਣੇ, ਦੋਨੋਂ ਕੰਨ ਫੜ ਕੇ ਮਾਫੀ ਮੰਗਦਾ ਹਾਂ, ਤੇਰਾ ਛੋਟਾ ਭਰਾ ਹਾਂ, ਮੇਰੇ ਤੋਂ ਗਲਤੀ ਹੋ ਗਈ। ਅੱਜ ਤੋਂ ਬਾਅਦ ਮੇਰੇ ਦਿਲ ਵਿੱਚ ਤੇਰੇ ਪ੍ਰਤੀ ਕੋਈ ਵੀ ਗੁੱਸਾ ਨਹੀਂ ਆ। ਅਤੇ ਰਮਨ ਵੀ ਉਸ ਨੂੰ ਘੁੱਟ ਕੇ ਆਪਣੇ ਨਾਲ ਲਾਉਂਦੀ ਹੈ ਅਤੇ ਕਹਿੰਦੀ ਹੈ ਕਿ ਤੇਰੇ ਇਸ ਪਿਆਰ ਨੂੰ ਤਾਂ ਮੈਂ ਤਰਸ ਗਈ ਸੀ। ਫਿਰ ਉਹ ਤਾਰੀ ਨੂੰ ਕਹਿੰਦੀ ਹੈ ਕਿ ਦੇਖਿਆ ਸਾਡਾ ਦੋਨਾਂ ਭੈਣ ਭਰਾਵਾਂ ਦਾ ਪਿਆਰ, ਉਹ ਵੀ ਖੁਸ਼ ਹੋ ਜਾਂਦਾ ਹੈ। ਹਾਂਜੀ ਦੋਸਤੋ, ਪਰਿਵਾਰਕ ਰਿਸ਼ਤਿਆਂ ਵਿੱਚ ਮਤਭੇਦ ਹੋ ਜਾਂਦੇ ਨੇ, ਕਈ ਗੱਲਾਂ ਤੇ ਹੋ ਜਾਂਦੇ ਨੇ, ਪਰ ਜੇ ਇਹ ਮਤਭੇਦ ਸਮੇਂ ਸਿਰ ਨਾ ਮਿਟਾਏ ਜਾਣ ਤਾਂ ਨਫ਼ਰਤ ਦਾ ਕਾਰਨ ਬਣ ਜਾਂਦੇ ਨੇ। ਗੁੱਸੇ ਗਿਲੇ ਦਾ ਕਾਰਨ ਕੋਈ ਵੀ ਹੋਵੇ, ਪਰ ਗੁੱਸੇ ਗਿਲੇ ਬਹੁਤੀ ਦੇਰ ਨਹੀਂ ਰੱਖਣੇ ਚਾਹੀਦੇ। ਪਿਆ ਰਿਸ਼ਤੇ ਪਿਆਰ ਦੇ ਪਾਣੀ ਨਾਲ ਸਿੰਜਣੇ ਚਾਹੀਦੇ ਨੇ, ਨਾ ਕਿ ਨਫ਼ਰਤ ਦੇ ਬੀਜ ਨਾਲ। ਕਿਵੇਂ ਲੱਗੀ ਤੁਹਾਨੂੰ ਭੈਣ ਭਰਾ ਦੇ ਪਿਆਰ ਦੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।